ਪਠਾਨਕੋਟ ਦੇ ਸਰਾਈ ਮੁਹੱਲਾ ਦੇ ਰਹਿਣ ਵਾਲੇ ਪੰਦਰਾਂ ਸਾਲਾਂ ਦੇ ਦਰਪਣ ਨਾਮਕ ਨੌਜਵਾਨ ਦੇ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਲਾਪਤਾ ਹੋਏ ਨੌਜਵਾਨ ਦੀ ਮਾਤਾ ਮਮਤਾ ਨੇ ਦੱਸਿਆ ਕਿ ਕੱਲ ਸ਼ਾਮ ਨੂੰ ਉਸ ਦਾ ਬੇਟਾ ਦਰਪਣ ਘਰੋਂ ਕਿਸੇ ਦੋਸਤ ਨਾਲ ਖੇਡਣ ਲਈ ਨਿਕਲਿਆ ਸੀ, ਪਰ ਅਜੇ ਤੱਕ ਉਹ ਘਰ ਵਾਪਸ ਨਹੀਂ ਪਰਤਿਆ। ਉਹਨਾਂ ਦੱਸਿਆ ਕਿ ਇਸ ਦੀ ਸ਼ਿਕਾਇਤ ਥਾਣਾ ਡਿਵੀਜ਼ਨ ਨੰਬਰ ਇੱਕ ਵਿਖੇ ਵੀ ਕੀਤੀ ਗਈ ਹੈ, ਪਰ ਪੁਲਿਸ ਵੱਲੋਂ ਅਜੇ ਤੱਕ ਉਹਨਾਂ ਦੇ ਬੇਟੇ ਨੂੰ ਨਹੀਂ ਭਾਲਿਆ ਗਿਆ। ਉਹਨਾਂ ਕਿਹਾ ਕਿ ਉਹਨਾਂ ਨੂੰ ਕਿਸੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦਾ ਬੇਟਾ ਸਿਵਲ ਹਸਪਤਾਲ ਪਠਾਨਕੋਟ ਵਿਖੇ ਦੇਖਿਆ ਗਿਆ, ਜਿਸ ਦੀ ਭਾਲ ਕਰਦੇ ਕਰਦੇ ਉਹ ਇੱਥੇ ਪਹੁੰਚੇ ਹਨ, ਪਰ ਉਹਨਾਂ ਨੂੰ ਅਜੇ ਤੱਕ ਉਹਨਾਂ ਦਾ ਬੇਟਾ ਨਹੀਂ ਮਿਲਿਆ। ਉਹਨਾਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਬੇਟੇ ਦੀ ਭਾਲ ਕੀਤੀ ਜਾਵੇ ਤੇ ਪਰਿਵਾਰ ਤੱਕ ਵਾਪਸ ਪਹੁੰਚਾਇਆ ਜਾਵੇ। ਉੱਥੇ ਇਸ ਮਾਮਲੇ ਸੰਬੰਧੀ ਥਾਣਾ ਡਿਵੀਜ਼ਨ ਨੰਬਰ ਇੱਕ ਦੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਤੇ ਤਫਤੀਸ਼ ਵੀ ਜਾਰੀ ਹੈ। ਇਸ ਖਬਰ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੇਕਰ ਕੋਈ ਵੀ ਵਿਅਕਤੀ ਇਸ ਨੌਜਵਾਨ ਨੂੰ ਕਿਤੇ ਵੀ ਦੇਖਦਾ ਹੈ ਤਾਂ ਉਸ ਦੀ ਜਾਣਕਾਰੀ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ ਜਾਂ ਉਹ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਸੰਪਰਕ ਕਰ ਸਕਦਾ ਹੈ, ਤਾਂ ਜੋ ਇਸ ਬੱਚੇ ਨੂੰ ਉਸਦੇ ਪਰਿਵਾਰ ਤੱਕ ਪਹੁੰਚਾਇਆ ਜਾ ਸਕੇ।
ਕਿੱਥੋਂ ਆਏ ਸੀ?
ਹਾਂ, ਸਰਾਈ ਮਹੱਲਿਓਂ।
ਕੀ ਨਾਂ ਤੁਹਾਡਾ?
ਮਮਤਾ।
ਕੀ ਗੱਲ ਹੋਈ ਹੈ?
ਮੁੰਡਾ ਮੇਰਾ ਕੱਲ ਦਾ ਗਵਾਚ ਗਿਆ ਦਾ, ਕੋਈ ਦੋਸਤ ਲੈ ਕੇ ਗਿਆ ਹੀ, ਹਲੇ ਤੱਕ ਨਹੀਂ ਆਇਆ। ਕੱਲ ਚ ਪੰਜ ਵਜੇ ਤੱਕ ਗਵਾਚੇ ਦਾ। ਥਾਣੇ ਵੀ ਰਿਪੋਰਟ ਲਿਖਾਈ ਹੈ ਗਿਆਰਾਂ ਵਜੇ ਦੀ ਰਾਤ ਦੀ, ਕੋਈ ਨਹੀਂ ਪੁੱਛ ਪੜਤਾਲ ਕਰਨ ਦਿਓ।
ਕੀ ਨਾਮ ਮੁੰਡੇ ਦਾ, ਕਿੰਨੀ ਉਮਰ ਉਹਦੀ?
ਪੰਦਰਾਂ ਸਾਲਾਂ ਦਾ ਆ।
ਨਾਂ ਕੀ ਉਹਦਾ?
ਦਰਪਣ ਹੈ ਨਾਂ ਉਹਦਾ। ਘਰ ਅਸੀਂ ਬਾਨੂੰ ਕਹਿੰਦੇ ਆ ਉਹਨੂੰ। ਸਾਰੇ ਸਾਰੇ ਲੱਭ ਚੁੱਕੇ ਆ, ਕਿਤੇ ਨਹੀਂ ਲੱਭਣ ਦੇ ਦਾ। ਲੋਕੀ ਕਹੇ ਤੇ ਹਸਪੀਟਲ ਦੇਖਿਆ ਆ, ਮੈਨੂੰ ਕੈਮਰਾ ਨਹੀਂ ਦਿਖਾਏ ਕਰਦੇ ਹਸਪੀਟਲ ਵਾਲੇ।
ਤੁਸੀਂ ਪੁਲਿਸ ਤੋਂ ਗਏ ਹੋ ਕਿ ਪੁਲਿਸ ਨੂੰ ਦੱਸਿਆ ਕਿ ਇੱਥੇ ਹਸਪੀਟਲ ਦੇਖਿਆ?
ਨਹੀਂ, ਉੱਥੇ ਨਹੀਂ ਦੱਸਿਆ। ਪੁਲਿਸ ਵਾਲੇ ਕੁਛ ਨਹੀਂ ਕੀਤਾ, ਕੋਈ ਕਾਰਵਾਈ ਨਹੀਂ ਕੀਤੀ। ਮੇਰਾ ਬੱਚਾ ਕੱਲਾ ਭੁੜਕੇ ਕਦਾ, ਦਿਮਾਗੋਂ ਢਿੱਲਾ ਆ ਵਿਚਾਰਾ, ਖੱਜਲ ਖਰਾਬ ਹੋਏ ਕਦਾ, ਉਹਨੂੰ ਕੋਈ ਨਹੀਂ ਲੱਭੇ ਕਰਦਾ।
ਕੀ ਨਾਂ ਹੈ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਅਭਿਸ਼ੇਕ ਹੈ। ਮੇਰਾ ਭਰਾ ਦਰਪਣ ਛੋਟਾ ਹੈਗਾ ਆ, ਉਹ ਪੰਦਰਾਂ ਸਾਲ ਦਾ ਤੇ ਉਹ ਕੱਲ੍ਹ ਦਾ ਗੁਆਚੇ ਦਾ ਆ, ਪਰ ਲੇਕਿਨ ਪੁਲਿਸ ਵਾਲਾ ਪੁਲਿਸ ਨਾਲ ਕੋਈ ਕਾਰਵਾਈ ਨਹੀਂ ਕਰ ਰਹੀ ਹੈਗੀ ਹਲੇ ਤੱਕ। ਹੁਣ ਵੀ ਮੈਂ ਥਾਣੇ ਗਿਆ ਸੀ, ਦੋ ਵਾਰੀ ਫੋਟੋਆਂ ਦੇ ਕੇ ਆਇਆ, ਪਰ ਲੇਕਿਨ ਕਹਿੰਦੇ ਕਿ ਚਲੋ ਕੋਈ ਨਹੀਂ, ਬਾਅਦ ਚੋਂ ਕਰਦੇ ਆ, ਬਾਅਦ ਚੋਂ ਕਰਦੇ ਆ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ। ਤੇ ਕੋਈ ਕਹਿ ਰਿਹਾ ਕਿ ਇੱਥੇ ਸਿਵਲ ਹਸਪਤਾਲ ਦਿਖਿਆ ਬੱਚੇ ਨੂੰ, ਕੋਈ ਕਹਿੰਦਾ ਖੱਡੀ ਵਾਲੇ ਪੁਲ ਤੇ, ਕੋਈ ਕਹਿੰਦਾ ਪਿਆ ਕਿ ਕਾਟ ਵਾਲੇ ਪੁਲ ਤੇ ਕਿ ਨਹਾਉਣ ਗਿਆ ਆਪਾਂ ਉੱਥੇ ਦਿਖਿਆ। ਬਸ ਆਹੀ ਗੱਲ ਆ।
ਤੇ ਤੁਸੀਂ ਅਹ, ਪੁਲਿਸ ਕੋਲ ਕਿਹਾ ਵੀ ਇੱਥੇ ਸਾਡੇ ਨਾਲ ਚਲੋ, ਫਲਾਣੀ ਥਾਂ ਦੇ ਉੱਤੇ ਅਸੀਂ ਦੇਖਿਆ ਤੇ ਸਾਡੀ ਮਦਦ ਕੀਤੀ ਜਾਏ?
ਪੁਲਿਸ ਗੱਲ ਹੀ ਨਹੀਂ ਸੁਣਦੀ ਪੁਲਿਸ ਤੇ।
ਤੇ ਕਿੰਨੇ ਵਜੇ ਗਿਆ ਸੀ ਘਰੋਂ ਜੀ?
ਕੱਲ੍ਹ ਸ਼ਾਮੀ ਪੰਜ ਵਜੇ ਦਾ ਗਿਆ।
ਤੇ ਉਮਰ ਕਿੰਨੀ ਮੁੰਡੇ ਦੀ?
ਪੰਦਰਾਂ ਸਾਲ।
ਹਾਈਟ?
ਹਾਈਟ ਸਾਢੇ ਕੁ ਪੰਜ ਫੁੱਟ।
ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਕਿ ਸਾਡਾ ਬੱਚਾ ਸਾਡਾ ਜਲਦ ਤੋਂ ਜਲਦ ਲੱਭਿਆ ਜਾਏ।